ਜਿੱਥੇ ਮਿਹਨਤ ਹੁੰਦੀ ਹੈ, ਉੱਥੇ ਰੱਬ ਵੀ ਮਦਦ ਕਰਦਾ ਹੈ। ਜੋ ਆਪਣੀ ਸੋਚ ਬਦਲ ਲੈਂਦਾ ਹੈ, ਉਹ ਆਪਣੀ ਕਿਸਮਤ ਵੀ ਬਦਲ ਲੈਂਦਾ ਹੈ। ਸਬਰ ਤੇ ਮਿਹਨਤ ਨਾਲ ਕੋਈ ਵੀ ਸੁਪਨਾ ਹਕੀਕਤ ਬਣ ਸਕਦਾ ਹੈ। ਕਿਸੇ ਤੋਂ ਵਧੀਆ ਬਣਨ ਦੀ ਥਾਂ ਆਪਣੇ ਕੱਲ੍ਹ ਤੋਂ ਵਧੀਆ ਬਣੋ। ਜ਼ਿੰਦਗੀ ਵਿੱਚ ਰੁਕਾਵਟਾਂ ਨਹੀਂ, ਮੌਕੇ ਲੱਭਣ ਦੀ ਆਦਤ ਪਾ ਲਓ। ਜੋ ਆਪਣੇ ਆਪ 'ਤੇ ਭਰੋਸਾ ਕਰਦਾ ਹੈ, ਉਸਨੂੰ ਕਦੇ ਹਾਰ ਨਹੀਂ ਮਿਲਦੀ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ। ਅਤੇ ਜੀ ਇੱਥੇ ਜਿਹੜਾ ਟਾਈਮ ਹੋ ਰਿਹਾ ਹੈਗਾ 4:15 ਵਜੇ ਦਾ ਹੋਇਆਗਾ। ਤਾਂ ਮੈਂ ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈਗਾ ਵੀ 3 ਵਜੇ ਉੱਠ ਖੜ੍ਹਦੀ ਹੈਗੀ ਜਾਂ 3:10 'ਤੇ ਵੀ ਮੇਰਾ ਜਿਹੜਾ ਪਾਠ ਕਰਨ ਦਾ ਟਾਈਮ ਹੁੰਦਾ, ਉਹ ਕਰ ਲੈਂਦੀ ਹੁੰਦੀ ਹਾਂ। ਤਾਂ ਮੈਂ ਇੱਥੇ ਸਭ ਤੋਂ 4:15 ਵਜੇ ਉੱਠ ਮਤਲਬ ਪਾਠ ਕਰਕੇ ਤਾਂ ਚਾਹ ਬਣਾਉਣੀ ਧਰਤੀ ਸੀ, ਇੱਕ ਪਾਸੇ ਸਬਜ਼ੀ ਬਣਾਉਣੀ ਧਰਤੀ ਸੀਗੀ ਅਤੇ ਨਾਲ ਹੀ ਮੈਂ ਆਟਾ ਗੁੰਨ ਕੇ ਰੱਖ ਦਿੱਤਾ। ਅਤੇ ਸਬਜ਼ੀ ਤਾਂ ਮੈਂ ਅੱਜ ਆਲੂ ਅਤੇ ਪਿਆਜ਼ ਤਾਂ ਮੈਂ ਸ਼ਾਮ ਨੂੰ ਕੱਟ ਲਏ ਸੀਗੇ। ਤਾਂ ਜੇ ਵੀ ਕੋਈ ਇੱਦਾਂ ਸਬਜ਼ੀ ਬਣਾਉਣੀ ਹੋਵੇ ਤਾਂ ਮੈਂ ਸ਼ਾਮ ਨੂੰ ਕੱਟ ਕੇ ਰੱਖ ਲੈਂਦੀ ਹੁੰਦੀ ਹਾਂ। ਅਤੇ ਮੈਂ ਮਿਕਸ ਸਬਜ਼ੀ ਬਣਾਉਣੀ ਆ, ਇਹਦੇ ਲਈ ਮੈਂ ਪੈਕਟ ਵਾਲੀ ਜਿਹੜੀ ਸਬਜ਼ੀ ਉਹ ਲੈ ਆਈ ਸੀਗੀ। ਦਿਨਾਂ ਤੋਂ ਮੰਗ ਰਿਹਾ ਸੀਗਾ ਅਤੇ ਮਾਵਾਂ ਦੇ ਲਈ ਤਾਂ ਹੈ ਨਾ, ਮਾਂ ਬੱਸ ਚੱਲੇ ਮਾਵਾਂ ਦਾ ਤਾਂ ਮਾਵਾਂ ਆਪਣੇ ਬੱਚਿਆਂ ਲਈ ਚਿੜੀਆਂ ਦਾ ਦੁੱਧ ਤੱਕ ਤੱਕ ਵੀ ਲੈ ਆਉਣ। ਅਤੇ ਉਹ ਮੰਗ ਰਿਹਾ ਸੀ। ਮੈਂ ਵੈਸੇ ਇਸ ਚੀਜ਼ ਜਿਹੜੀ ਪੈਕ ਕੀਤੀ ਹੁੰਦੀ ਆ, ਫਰੋਜ਼ਨ ਹੁੰਦੀ ਹੈਗੀ, ਤਾਂ ਮੈਂ ਉਹ ਚੀਜ਼ ਨੂੰ ਖਾਣਾ ਇੰਨਾ ਮਤਲਬ ਨਹੀਂ ਵਧੀਆ ਸਮਝਦੀ ਹੈਗੀ ਕਿ ਚਲੋ ਸਾਲ ਦੇ ਵਿੱਚ ਇੱਕ ਵਾਰੀ ਤਾਂ ਚੱਲ ਜਾਂਦਾ ਹੈਗਾ। ਅਤੇ ਉਹ ਮੈਥੋਂ ਮੰਗ ਰਿਹਾ ਸੀਗਾ। ਮੈਂ ਕਿਹਾ ਚਲੋ ਹੁਣ ਆਹੀ ਲੈ ਲੈਂਦੇ ਹੈਗੇ। ਤਾਂ ਮੈਂ ਆਖਿਆ ਵੀ ਹੁਣ ਮੈਂ ਬਣਾਉਣੀ ਤਾਂ ਹੈਗੀ ਆ, ਵੀ ਸਾਰਿਆਂ ਲਈ ਬਣਾ ਲੂੰਗੀ। ਅਤੇ ਮੈਂ ਕੁਛ ਕੁ ਪਿਆਜ਼ ਅਤੇ ਆਲੂ ਸ਼ਾਮ ਨੂੰ ਕੱਟ ਕੇ ਫਰਿੱਜ ਦੇ ਵਿੱਚ ਪਾਣੀ ਪਾ ਕੇ ਕੰਟੇਨਰ ਦੇ ਵਿੱਚ ਰੱਖ ਦਿੰਦੀ ਹੁੰਦੀ ਹੈਗੀ ਢੱਕ ਕੇ, ਤਾਂ ਸਵੇਰੇ ਮੈਨੂੰ ਸੌਖਾ ਹੋ ਜਾਂਦਾ, ਕਿਉਂਕਿ ਸਵੇਰੇ ਬੱਸ ਇਹਨਾਂ ਦੀ ਜਲਦੀ ਆਉਂਦੀ ਹੈ ਅਤੇ ਟਾਈਮ ਥੋੜ੍ਹਾ ਹੋ ਜਾਂਦਾ। ਮੈਂ ਆਪਣੇ ਲਈ ਵੀ ਟਾਈਮ ਕੱਢਣਾ ਹੁੰਦਾ, ਮੈਂ ਗੁਰਦੁਆਰਾ ਸਾਹਿਬ ਜਾਣ ਲਈ ਵੀ ਟਾਈਮ ਕੱਢਣਾ ਹੁੰਦਾ ਏ, ਤਾਂ ਮੈਂ ਜਿਹੜਾ ਪਸ਼ੂਆਂ ਦੇ ਲਈ ਵੀ ਟਾਈਮ ਕੱਢਣਾ ਹੁੰਦਾ ਹੈਗਾ। ਤਾਂ ਕਰਕੇ ਫਿਰ ਮੈਨੂੰ ਇਸ ਟਾਈਮ 'ਤੇ ਬਹੁਤ ਔਖਾ ਹੋ ਜਾਂਦਾ ਹੈਗਾ ਵੀ ਸਬਜ਼ੀ ਵਗੈਰਾ ਬਣਾਉਣਾ। ਜਦੋਂ ਤਾਂ ਸ਼ਾਮ ਨੂੰ ਬਣੀ ਹੁੰਦੀ ਆ ਫਿਰ ਤਾਂ ਮੈਨੂੰ ਸੌਖਾ ਹੋ ਜਾਂਦਾ। ਸੁੱਕੀ ਸਬਜ਼ੀ ਜਦੋਂ ਸ਼ਾਮ ਨੂੰ ਬਣੀ ਹੋਵੇ, ਫਿਰ ਮੈਂ ਚਲੋ ਦੂਸਰੇ ਦਿਨ ਉਹ ਬਣਾ ਪਾ ਦਿੰਦੀ ਹੁੰਦੀ ਹਾਂ। ਅਤੇ ਜਿੱਦੇ ਨਹੀਂ ਬਣੀ ਫਿਰ ਮੈਂ ਉੱਦੇ ਸਵੇਰੇ ਉੱਠ ਕੇ ਤਾਜ਼ੀ ਬਣਾਉਣੀ ਬਣਾਉਣੀ ਹੁੰਦੀ ਆ। ਤਾਂ ਜੀ ਇੱਥੇ ਮੈਂ ਮਿਕਸ ਸਬਜ਼ੀ ਲੈ ਆਂਦੀ ਸੀਗੀ। ਇਹ ਹੁਣ ਆਏਂ ਆ ਵੀ ਜਿਹੜੇ ਮੂਹਰੇ ਸਰਦੀਆਂ ਆਉਂਦੀਆਂ, ਸਰਦੀਆਂ ਦੇ ਵਿੱਚ ਤਾਂ ਇਹ ਸਬਜ਼ੀਆਂ ਆਮ ਹੀ ਮਤਲਬ ਹੋ ਜਾਣਗੀਆਂ, ਜਿਵੇਂ ਮਰਜ਼ੀ ਮਿਕਸ ਬਣਾ ਕੇ ਖਾਈ ਚੱਲੀਏ। ਤਾਂ ਹੁਣ ਜਿਹੜਾ ਹੈਗਾ ਗਰਮੀ ਦੇ ਮਹੀਨੇ ਵਿੱਚ ਇੱਦਾਂ ਦੀਆਂ ਸਬਜ਼ੀਆਂ ਨਹੀਂ ਮਿਲਦੀਆਂ ਹੈਗੀਆਂ। ਤਾਂ ਦੇਖੋ ਇੱਥੇ ਮੈਂ ਹੁਣ ਗੁਰਦੁਆਰਾ ਸਾਹਿਬ ਵੀ ਜਾ ਆਈ ਸੀਗੀ, ਮੱਥਾ ਟੇਕ ਕੇ ਆਈ ਸੀਗੀ। ਤਾਂ ਮੈਨੂੰ ਇੱਕ ਕਮੈਂਟ ਆਇਆ ਸੀਗਾ ਵੀ ਤੁਸੀਂ ਇੰਨੀ ਸੰਦੇਹਾਂ ਰੋਟੀ ਕਿਉਂ ਬਣਾਉਂਦੇ ਆ?
ਤਾਂ ਮੈਂ ਮੇਰੇ ਬੱਚੇ ਜਿਹੜੇ ਮੇਰੇ ਬੱਚਿਆਂ ਦੀ ਬੱਸ ਸੰਦੇਹਾ ਆਉਂਦੀ ਕਰਕੇ ਅਤੇ ਮੈਨੂੰ ਮਤਲਬ ਜਦੋਂ ਮੈਂ ਗੁਰਦੁਆਰਾ ਸਾਹਿਬ ਜਾਣਾ ਹੁੰਦਾ, ਮੈਨੂੰ ਇਹ ਹੁੰਦਾ ਹੈਗਾ ਵੀ ਮੈਂ ਬੱਚਿਆਂ ਦੀ ਰੋਟੀ ਬਣਾ ਕੇ ਜਾਵਾਂ। ਜੇ ਮੈਂ ਉੱਥੇ 2 ਮਿੰਟ ਬੈਠਣਾ ਤਾਂ ਮੇਰੇ ਮਨ ਜਿਹੜਾ ਮੇਰਾ ਧਿਆਨ ਆ ਉਹ ਗੁਰਦੁਆਰਾ ਸਾਹਿਬ ਉੱਥੇ ਗੁਰੂ ਘਰ ਵਿੱਚ ਹੋਵੇ। ਇਹ ਨਾ ਹੋਵੇ ਵੀ ਮੈਨੂੰ ਇਹ ਲੱਗੀ ਜਾਵੇ ਵੀ ਮੈਂ ਤਾਂ ਘਰੇ ਰੋਟੀ ਬਣਾਉਣੀ ਆ, ਬੱਚਿਆਂ ਦੀ ਬੱਸ ਆਉਣ ਵਾਲੀ ਆ। ਤਾਂ ਮੈਂ ਜਿਹੜਾ ਉਸ ਤੋਂ ਪਹਿਲਾਂ ਕੰਮ ਕਰਕੇ ਜਾਂਦੀ ਹੈਗੀ, ਤਾਂ ਆ ਕੇ ਫਿਰ ਮੈਂ ਉਹਨਾਂ ਦੀ ਰੋਟੀ ਪੈਕ ਕਰ ਦਿੰਦੀ ਹਾਂ। ਤਾਂ ਮੈਂ ਅੱਜ ਮੈਂ ਕਿਹਾ ਚਲੋ ਮੈਂ ਦੇਖਦੀ ਹਾਂ ਵੀ ਬਾਅਦ 'ਚ ਗੁਰਦੁਆਰਾ ਸਾਹਿਬ ਜਾ ਕੇ ਆ ਕੇ ਰੋਟੀ ਬਣਾਉਂਗੀ, ਅਤੇ ਮੈਂ ਅੱਜ ਬਣਾਉਣ ਲੱਗੀ ਅਤੇ ਮੈਂ ਨਾ ਬਾਕੀ ਲੇਟ ਹੋ ਗਈ ਸੀਗੀ। ਅੱਧੇ ਘੰਟਾ ਹੀ, ਮਤਲਬ ਅੱਧਾ ਘੰਟਾ ਤਾਂ ਰਹਿ ਗਿਆ ਸੀਗਾ, ਪਰ ਬੱਚੇ ਛੋਟੇ ਆ, ਉਹਨਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਵੈਸੇ ਤਾਂ ਮੈਂ ਸਾਰਾ ਕੁਛ ਉਹਨਾਂ ਦਾ ਰੱਖ ਕੇ ਜਾਂਦੀ ਹਾਂ ਅਲੱਗ ਅਲੱਗ ਕਰਕੇ, ਪਰ ਫਿਰ ਵੀ ਉਹ ਕੁਛ ਨਾ ਕੁਛ ਉਹਨਾਂ ਦਾ ਰਹਿ ਜਾਂਦਾ। ਤਾਂ ਇੱਥੇ ਜਿਵੇਂ ਮਾਵਾਂ ਦੇ ਲਈ ਨਾ ਜੰਗ ਲੜਨ ਦੇ ਬਰਾਬਰ ਹੁੰਦਾ ਜਿਹੜਾ ਸਕੂਲ ਜਾਣ ਦਾ ਟਾਈਮ ਹੁੰਦਾ ਗਾ। ਜਿਹਦੇ ਬੱਚੇ ਦੋ ਹੋਣ ਹੈ ਨਾ, ਤਾਂ ਉਹਨੂੰ ਬਹੁਤ ਔਖਾ ਜਦੋਂ ਇੱਕੋ ਜਿਹੇ ਹੋਣ। ਤਾਂ ਊਂ ਵੈਸੇ ਇਹ ਤਿਆਰ ਤਾਂ ਹੋ ਜਾਂਦੇ, ਪਰ ਜਿਹੜੀ ਇਹਨਾਂ ਦੇ ਨਿੱਕੀ ਨਿੱਕੀਆਂ ਗੱਲਾਂ ਜਿਵੇਂ ਟਾਈ ਬੈਲਟ ਵਗੈਰਾ, ਇਹਨਾਂ ਦੀ ਧਿਆਨ ਰੱਖਣਾ ਇਹ ਮਾਵਾਂ ਦਾ ਹੀ ਹੁੰਦਾ ਗਾ। ਤਾਂ ਇੱਥੇ ਇਹ ਆਪਸ ਵਿੱਚ ਹੁਣ ਲੜ ਵੀ ਰਹੇ ਸੀ। ਮੈਂ ਦੁੱਧ ਗਰਮ ਕਰਤਾ ਸੀ ਵੀ ਪੀ ਲਏ। ਇਹਨਾਂ ਇਹ ਫੇਵਰਟ ਹੈਗੇ ਓਰੀਓ ਬਿਸਕੁਟ। ਤਾਂ ਦੋ ਛੁੱਟੀਆਂ ਸੀਗੀਆਂ, ਅਸੀਂ ਵੈਸੇ ਮੈਂ ਇਹਨਾਂ ਵਾਸਤੇ ਖਾਣ ਲਈ ਵੀ ਬਿਸਕੁਟ ਵਗੈਰਾ ਅਸੀਂ ਲਿਆ ਕੇ ਰੱਖਦੇ ਹੁੰਦੇ ਹਾਂ। ਕੋਈ ਚੀਜ਼ ਵੀ ਅਸੀਂ ਇਸ ਤਰ੍ਹਾਂ ਨਹੀਂ ਹੋਇਆ ਵੀ ਬੱਚਿਆਂ ਨੂੰ ਤਰਸਾਇਆ ਹੋਵੇ, ਤਾਂ ਪਰ ਫਿਰ ਵੀ ਇਹ ਬੱਚੇ ਹੈਗੇ ਹੈ ਨਾ। ਤਾਂ ਮੈਂ ਬਾਲਟੀ ਤੁਹਾਨੂੰ ਦਿਖਾਈ ਸੀ ਵੀ ਉਹਦੇ ਵਿੱਚ ਬਿਸਕੁਟ ਵਗੈਰਾ ਪਏ ਸੀਗੇ, ਤਾਂ ਫਿਰ ਵੀ ਉਹ ਓਰੀਓ ਦਾ ਪੈਕਟ ਜਿਹੜਾ ਛੋਟਾ ਬੇਟਾ 2 ਦਿਨ ਛੁੱਟੀਆਂ ਸੀ ਉਹ ਸਾਰੇ ਖਾ ਗਿਆ, ਇੱਕ ਵੱਡੇ ਨੇ ਲੁਕੋ ਕੇ ਰੱਖ ਲਿਆ ਸੀਗਾ, ਤਾਂ ਉਹ ਹੁਣ ਖਾ ਰਿਹਾ ਸੀ, ਨਾਲੇ ਉਹਨੂੰ ਦੂਸਰੇ ਨੂੰ ਚਿੜਾ ਰਿਹਾ ਸੀਗਾ ਵੀ ਮੇਰਾ ਲੁਕੋਇਆ ਵਾ ਸੀਗਾ। ਤਾਂ ਉਹ ਇੱਥੇ ਬਸ ਇਹ ਟਾਈਮ ਹੁੰਦਾ ਵੀ ਉਹ ਮਾੜਾ ਮੋਟਾ ਆਪਸ ਵਿੱਚ ਲੜ ਲੁੜ ਪੈਂਦੇ ਹੈਗੇ ਅਤੇ ਇਹਨਾਂ ਨੂੰ ਖਵਾਉਣਾ ਪਿਆਉਣਾ ਹੁੰਦਾ ਗਾ। ਤਾਂ ਜੀ ਉੱਥੇ ਬੱਸ ਆ ਗਈ ਸੀਗੀ, ਮੈਂ ਬੱਚਿਆਂ ਨੂੰ ਚੜ੍ਹਾ ਆਈ ਸੀਗੀ। ਅਤੇ ਫਿਰ ਮੈਂ ਆ ਕੇ ਨਾ ਅੱਜ ਮੇਰਾ ਪਸ਼ੂਆਂ ਦੇ ਵਿੱਚ ਤਾਂ ਮੈਂ ਗਈ ਨਹੀਂ ਹੈਗੀ, ਕਿਉਂਕਿ ਮੈਂ ਹੁਣ 2 ਦਿਨ ਭਾਰ ਦਾ ਕੰਮ ਕਰਨਾ ਨਹੀਂ ਸੀਗਾ। ਮੇਰੇ ਨਾ ਪੇਟ ਵਿੱਚ ਸੋਜ ਹੋ ਗਈ ਸੀਗੀ, ਤਾਂ ਉਹਦੇ ਕਰਕੇ ਮੈਨੂੰ ਡਾਕਟਰ ਨੇ ਬੰਦ ਕਰਤਾ ਸੀਗਾ। ਤਾਂ ਫਿਰ ਮੈਂ ਕਿਹਾ ਚਲੋ ਹੁਣ ਮੈਂ ਆਪਦੇ ਕਿਚਨ ਦੇ ਵਿੱਚ ਹੀ ਜਿਹੜਾ ਮਾੜਾ ਮੋਟਾ ਸਫਾਈ ਕਰਦੀ ਹੈਗੀ। ਤਾਂ ਮੈਂ ਕਿਚਨ ਦਾ ਕੰਮ ਲੈ ਲਿਆ ਸੀ ਅੱਜ ਵੀ ਮੈਂ ਅੱਜ ਇਹਨੂੰ ਸਾਫ਼ ਕਰਨਾ ਹੈਗਾ, ਕਿਉਂਕਿ 2 ਦਿਨ ਹੋ ਗਏ ਨਾ ਮੈਂ ਨਾ ਤਾਂ ਕਿਚਨ ਵਿੱਚ ਮੈਥੋਂ ਕੰਮ ਹੋਇਆ ਅਤੇ ਨਾ ਹੀ ਮੈਥੋਂ ਬਾਹਰ ਪਸ਼ੂਆਂ 'ਚ ਹੋਇਆ ਗਾ। ਤਾਂ ਕਰਕੇ ਫਿਰ ਮੈਂ ਅੱਜ ਮੈਂ ਕਿਹਾ ਚਲੋ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਦੀ ਹੈਗੀ। ਪਹਿਲਾਂ ਤਾਂ ਮੈਂ ਆ ਕੇ ਪਾਣੀ ਦੀਆਂ ਬੋਤਲਾਂ ਜਿਹੜੀਆਂ ਭਰੀਆਂ, ਬੱਚਿਆਂ ਨੂੰ ਪਾਣੀ ਪਾ ਕੇ ਦਿੱਤਾ, ਤਾਂ ਉਹ ਬੋਤਲਾਂ ਫਰਿੱਜ 'ਚ ਭਰ ਕੇ ਲਾਈਆਂ। ਤਾਂ ਫਿਰ ਮੈਂ ਜਿਹੜਾ ਕਿਚਨ ਕਾਊਂਟਰ ਆ ਉਹ ਕਲੀਨ ਕੀਤਾ ਹੈਗਾ। ਤਾਂ ਫਿਰ ਮੈਂ ਜਿਹੜਾ ਬਾਰੀ ਦੇ ਵਿੱਚ ਸਮਾਨ ਪਿਆ ਸੀਗਾ, ਕੰਟੇਨਰ ਵਗੈਰਾ ਪਏ ਸੀਗੇ, ਅਤੇ ਉਹ ਬਾਰੀ ਵਾਲਾ ਜਗ੍ਹਾ ਜਿਹੜੀ ਸਾਫ਼ ਕੀਤੀ ਹੈਗੀ। ਵੈਸੇ ਤਾਂ ਮੈਂ ਹਫ਼ਤੇ ਬਾਅਦ ਇਹ ਕਰ ਦਿੰਦੀ ਹੁੰਦੀ ਹਾਂ, ਅਤੇ ਪਰ ਮੈਨੂੰ ਅੱਜ ਪਤਾ ਨਹੀਂ ਕਿਉਂ ਐਂ ਲੱਗਿਆ ਵੀ ਬਾਹਲੇ ਦਿਨ ਹੋ ਗਏ ਮੈਨੂੰ ਵੀ ਇਹ ਸਾਫ਼ ਹੀ ਨਹੀਂ ਕੀਤੀ ਹੈਗੀ ਗੀ, ਵੀ ਮੈਂ 2 ਦਿਨ ਵੜੀ ਨਹੀਂ ਹੈਗੀ, ਤਾਂ ਮੈਨੂੰ ਇਹ ਲੱਗਿਆ ਵੀ ਜਿਹੜੀ ਕਿਚਨ ਆ ਬਾਹਲੀ ਗੰਦੀ ਗੰਦੀ ਜਿਹੀ ਹੋਈ ਪਈ ਸੀਗੀ, ਤਾਂ ਮੈਂ ਉਹਨੂੰ ਸਾਫ਼ ਕਰਨ ਲੱਗ ਗਈ ਇੱਥੇ।
ਇਕੱਲੇ ਇਕੱਲੇ ਡਸਟ, ਮਤਲਬ ਜਿਹੜਾ ਕੰਟੇਨਰ ਹੈਗਾ ਇਕੱਲਾ ਇਕੱਲਾ ਵੀ ਸਾਫ਼ ਕਰ ਰਹੀ ਸੀਗੀ। ਅਤੇ ਇਹ ਆ ਵੀ ਹੈ ਨਾ ਆਪਾਂ ਨੂੰ ਕੁਛ ਵੀ ਆ ਵੀ ਕਈ ਕਹਿ ਦਿੰਦੇ ਹੈਗੇ ਵੀ ਹੈ ਨਾ ਕੰਮ ਸਾਥੋਂ ਹੁੰਦਾ ਨਹੀਂ ਹੈਗਾ ਗਾ, ਪਤਾ ਨਹੀਂ ਕਿਉਂ ਆ। ਵੀ ਪਤਾ ਕੀ ਹੈ, ਮੈਂ ਤੁਹਾਨੂੰ ਇਹ ਕਹੂੰਗੀ ਵੀ ਜਦੋਂ ਤੁਸੀਂ ਕੰਮ ਕਰਨਾ ਹੁੰਦਾ ਨਾ, ਪਹਿਲਾਂ ਕੋਈ ਇੱਦਾਂ ਦੀ ਥੋਟ ਆਪਦੇ ਮਨ ਦੇ ਵਿੱਚ ਰੱਖੋ ਵੀ ਇਹ ਅਸੀਂ ਕੰਮ ਐਂ ਕਰਨਾ ਹੈਗਾ। ਜਦੋਂ ਤੁਸੀਂ ਪੋਜੀਟਿਵ ਥੋਟ ਆਪਦੇ ਦਿਮਾਗ 'ਚ ਰੱਖੋਗੇ ਤਾਂ ਉਹ ਜਿਹੜਾ ਕੰਮ ਹੈ ਐਟੋਮੈਟਿਕ ਹੀ ਹੋ ਜਾਂਦਾ ਹੈਗਾ। ਜੇ ਤੁਸੀਂ ਕਹੋਗੇ ਮਤਲਬ ਕਹੋਗੇ ਨਹੀਂ ਹੋਣਾ, ਇਹ ਨਹੀਂ ਹੋਣਾ, ਫਿਰ ਉਹ ਨਹੀਂ ਹੁੰਦਾ ਹੈਗਾ ਗਾ। ਤਾਂ ਜੇ ਜਿੱਦਾਂ ਦੀ ਵੀ ਆਪਾਂ ਸੋਚ ਰੱਖ ਲਾਂਗੇ, ਆਪਣੇ ਆਪਣੇ ਸਰੀਰ ਨੇ ਉੱਦਾਂ ਦਾ ਹੀ ਚੱਲ ਪੈਣਾ ਗਾ। ਅਤੇ ਮੈਂ ਬਹੁਤ ਦੇਖਿਆ ਗਾ। ਅਤੇ ਮੈਨੂੰ ਨਾ ਇੱਕ ਮੈਂ ਤੁਹਾਡੇ ਨਾਲ ਇਹ ਵੀ ਗੱਲ ਸ਼ੇਅਰ ਕਰਦੀ ਵੀ ਮੈਂ ਪਾਠ ਜਦੋਂ ਦੀ ਮੈਂ ਪਾਠ ਕਰਨ ਲੱਗੀ ਹਾਂ ਨਾ, ਮੇਰੀ ਲਾਈਫ ਦੇ ਵਿੱਚ ਬਹੁਤ ਚੇਂਜਿਸ ਸ਼ੁਰੂ ਹੋਏ ਹੈਗੇ। ਪਹਿਲਾਂ ਤਾਂ ਮੈਨੂੰ ਇੱਕ ਸਬਰ ਜਿਹਾ ਮਿਲਣ ਲੱਗ ਗਿਆ ਹੈਗਾ ਵੀ ਇਹ ਹੋਇਆ ਗਾ ਵੀ ਇੱਕ ਨਾ ਜੇ ਕੁਛ ਵੀ ਹੋਈ ਜਾਵੇ, ਬਸ ਆਪਦੇ ਮਨ ਦੇ ਵਿੱਚ ਸਬਰ ਰੱਖ, ਜਿਵੇਂ ਕਿ ਵਾਹਿਗੁਰੂ ਅੰਦਰੋਂ ਕਹਿ ਰਿਹਾ ਹੋਵੇ ਵੀ ਤੂੰ ਆਪਦਾ ਕਰਮ ਕਰ ਅਤੇ ਮੈਂ ਤੈਨੂੰ ਫਲ ਜ਼ਰੂਰ ਦੇਊਂਗਾ। ਮਤਲਬ ਇਸ ਤਰ੍ਹਾਂ ਮੇਰੇ ਮਨ ਨੂੰ ਲੱਗਣ ਲੱਗ ਗਿਆ। ਤਾਂ ਦੂਸਰਾ ਇਹ ਆ ਵੀ ਜਿਹੜੀ ਕਿ ਬਰਕਤ ਜੇ ਕਿਸ ਚੀਜ਼ ਦੇ ਵਿੱਚ ਪਹਿਲਾਂ ਨਾ ਵੀ ਜਿਵੇਂ ਹੁਣ ਡੇਅਰੀ ਦੇ ਪੈਸੇ ਵੀ ਆਉਂਦੇ ਸੀਗੇ ਸਾਡੇ, ਤਾਂ ਉਹ ਵੀ ਸਾਡੇ ਨਾ ਆਈਂ ਬਸ ਆਈ ਚਲਾਈ, ਜਿਵੇਂ ਕੋਈ ਬਿਮਾਰ ਹੋ ਗਿਆ ਜਾਂ ਪਸ਼ੂ ਬਿਮਾਰ ਹੋ ਗਿਆ, ਆਈਂ ਲੱਗਣ ਲੱਗ ਜਾਂਦੇ ਸੀ। ਤਾਂ ਮੈਨੂੰ ਲੱਗਿਆ ਵੀ ਜਿਹੜੇ ਹੁਣ ਸਾਡੇ ਘਰ ਦੀਆਂ ਚੀਜ਼ਾਂ ਜਿਵੇਂ ਕਿ ਟੂਟੀਆਂ ਵਗੈਰਾ ਖਰਾਬ ਹੋਈਆਂ ਪਈਆਂ, ਉਹ ਸਾਫ਼ ਕਰਨ ਲਈ ਤਾਂ ਹੁਣ ਜਿਹੜੀ ਕਿ ਪੈਸੇ ਜਿਹੜੀ ਬਰਕਤ ਰਹਿਣ ਲੱਗੀ ਆ। ਮੈਂ ਪਾਠ ਕਰਨ ਨਾਲ ਮੇਰਾ ਇੰਨਾ ਮਤਲਬ ਮੈਨੂੰ ਆਪਣੇ ਆਪ 'ਚ ਚੇਂਜਸ ਸ਼ੁਰੂ ਹੋਇਆ। ਤਾਂ ਇੱਥੇ ਦੇਖੋ ਜੀ, ਮੈਂ ਬੈੱਡ ਦੀਆਂ ਚਾਦਰਾਂ ਜਿਹੜੀਆਂ ਸਾਫ਼ ਬਦਲ ਰਹੀ ਹਾਂ, ਚੇਂਜ ਕਰ ਰਹੀ ਹੈਗੀ। ਅਤੇ ਮੈਂ ਇਹੀ ਕਹੂੰਗੀ ਵੀ ਤੁਸੀਂ ਵੀ ਇਹ ਪਾਠ ਜ਼ਰੂਰ ਕਰੋ ਹੈ ਨਾ, ਲਗਾਤਾਰ ਕਰੋ, ਮਹੀਨਾ ਦੋ ਮਹੀਨਾ ਕਰਕੇ ਤਾਂ ਵੇਖੋ ਅਤੇ ਤੁਹਾਡੀ ਲਾਈਫ 'ਚ ਵੀ ਚੇਂਜ ਸ਼ੁਰੂ ਹੋ ਜੂਗਾ ਆਉਣਾ। ਤਾਂ ਹੌਲੀ ਹੌਲੀ ਤੁਹਾਨੂੰ ਆਪਣੇ ਆਪ ਪੋਜੀਟਿਵ ਜਿਹੜੇ ਥੋਟ ਆ ਤੁਹਾਡੇ ਮਨ ਦੇ ਵਿੱਚ ਆਉਣ ਲੱਗ ਜਾਣਗੇ, ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗਣ ਲੱਗ ਜੂਗਾ ਵੀ ਹਾਂ, ਸਾਡੇ ਨਾਲ ਆਹ ਸਹੀ ਹੋ ਰਿਹਾ ਗਾ। ਤੁਸੀਂ ਅਲੱਗ ਹੀ ਦਿਖੋਗੇ ਲੋਕਾਂ ਨਾਲੋਂ, ਤੁਹਾਨੂੰ ਅਲੱਗ ਹੀ ਰਹੋਗੇ ਤੁਸੀਂ। ਤੁਸੀਂ ਉਹਨਾਂ ਵਿੱਚ ਰਲ ਹੀ ਨਹੀਂ ਸਕਦੇ ਗੇ। ਜੋ ਵੀ ਤੁਹਾਡੇ ਅੰਦਰ ਨੈਗੇਟਿਵ ਚੀਜ਼ਾਂ, ਉਹ ਸਾਰੀਆਂ ਆਪੇ ਹੌਲੀ ਹੌਲੀ ਦੂਰ ਹੋਣ ਲੱਗ ਜਾਣਗੀਆਂ। ਤਾਂ ਇੱਥੇ ਦੇਖੋ ਜੀ, ਮੈਂ ਹੈ ਨਾ ਆਪਦੀਆਂ ਬੈੱਡ ਦੀਆਂ ਚਾਦਰਾਂ ਵੀ ਚੇਂਜ ਕਰਤੀਆਂ। ਉਮੀਦ ਕਰਦੀ ਤੁਹਾਨੂੰ ਮੇਰਾ ਬਲੌਗ ਪਸੰਦ ਆਇਆ ਹੋਊ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਇੱਕ ਵਧੀਆ ਜਿਹਾ comment ਕਰਕੇ ਦੱਸੋ ਵੀਡੀਓ ਕਿੱਦਾਂ ਦੀ ਲੱਗੀ ਅਤੇ ਆਪਣੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ, ਅੱਗੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।